ਅਸੀਂ ਵੋਟਾਂ ਪਾਈਆਂ, ਇਹ ਸਾਨੂੰ ਤੰਗ ਕਰੇ, ਸਾਨੂੰ ਪਰੇਸ਼ਾਨ ਕਰੇ, ਸਾਡੇ ਬੱਚੇ ਬਾਹਰ ਵੀ ਨਹੀਂ ਨਿਕਲ ਸਕਦੇ। ਕਿਸਾਨ ਵੀਰਾਂ ਨੂੰ ਇਹਨਾਂ ਨੇ ਬਹੁਤ ਤੰਗ ਕਰਿਆ, ਬਹੁਤ ਪਰੇਸ਼ਾਨ ਕਰਿਆ। ਕਿਤੇ ਲਾਠੀ ਚਾਰਜ ਹੋ ਰਿਹਾ, ਕਿਤੇ ਧੱਕਾ ਮੁੱਕੀ ਕਰ ਰਹੇ ਆ। ਜੀਵਨ ਜਿਉਣ ਵਾਸਤੇ ਆਜ਼ਾਦੀ ਚਾਹੀਦੀ ਬੰਦਿਆਂ ਨੂੰ। ਆਪਣੀ ਮੰਗਾਂ ਵਾਸਤੇ ਕੋਈ ਇਕੱਠ ਨਹੀਂ ਕਰ ਸਕਦਾ, ਕੋਈ ਆਪਣੀਆਂ ਮੰਗਾਂ ਵਾਸਤੇ ਕਿਤੇ ਖਲੋ ਨਹੀਂ ਸਕਦਾ। ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜੇ ਆਪਣੀਆਂ ਨੀਤੀਆਂ ਸੁਧਾਰ ਲੇ ਤਾਂ ਸਹੀ ਹੈ, ਨਹੀਂ ਤਾਂ ਫਿਰ ਲੋਕੀ ਫਿਰ ਕਰਨਗੇ ਉਹਨਾਂ ਨਾਲ ਜੋ ਹੋਊਗਾ ਉਹਨਾਂ ਨਾਲ।
ਚੰਡੀਗੜ੍ਹ ਵਿਖੇ ਹੋਈ ਕਿਸਾਨਾਂ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਮੀਟਿੰਗ ਦੌਰਾਨ ਕੋਈ ਵੀ ਹੱਲ ਨਾ ਨਿਕਲਦਾ ਦੇਖ ਕਿਸਾਨਾਂ ਨੇ ਚੰਡੀਗੜ੍ਹ ਵਿਖੇ ਪੱਕਾ ਮੋਰਚਾ ਲਗਾਉਣ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਦੁਆਰਾ ਕਿਸਾਨ ਨੇਤਾਵਾਂ ਨੂੰ ਨਜ਼ਰਬੰਦ ਕਰਨ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਸੰਯੁਕਤ ਕਿਸਾਨ ਮੋਰਚਾ ਦਸੂਹਾ ਦੇ ਕਿਸਾਨ ਆਗੂ ਰਣਜੀਤ ਸਿੰਘ ਬਾਜਵਾ ਨੂੰ ਹਿਰਾਸਤ ਵਿੱਚ ਲੈਣ ਲਈ ਜਦੋਂ ਪੁਲਿਸ ਘਰ ਪਹੁੰਚੀ ਤਾਂ ਰਣਜੀਤ ਸਿੰਘ ਬਾਜਵਾ ਘਰ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਨੇ ਪੂਰੇ ਪਰਿਵਾਰ ਨੂੰ ਹੀ ਘਰ ਵਿੱਚ ਨਜ਼ਰਬੰਦ ਕਰ ਦਿੱਤਾ। ਇਸ ਦੌਰਾਨ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਵੇਰੇ ਪੰਜ ਵਜੇ ਪੁਲਿਸ ਨੇ ਉਹਨਾਂ ਦੇ ਘਰ ਦਾ ਗੇਟ ਬੜੇ ਹੀ ਜ਼ੋਰ ਨਾਲ ਖੜਕਾਇਆ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਅਚਾਨਕ ਹੀ ਪੁਲਿਸ ਜ਼ਬਰਦਸਤੀ ਘਰ ਵਿੱਚ ਦਾਖਲ ਹੋ ਗਈ। ਉਹਨਾਂ ਪੁਲਿਸ ਉੱਪਰ ਦੋਸ਼ ਲਗਾਇਆ ਕਿ ਇਸ ਦੌਰਾਨ ਪੁਲਿਸ ਵੱਲੋਂ ਪੂਰੇ ਪਰਿਵਾਰ ਨਾਲ ਗਲਤ ਵਿਵਹਾਰ ਕੀਤਾ ਗਿਆ। ਉਹਨਾਂ ਮੰਗ ਕੀਤੀ ਕਿ ਉਹਨਾਂ ਦੇ ਪਰਿਵਾਰ ਨੂੰ ਬਿਨਾਂ ਕਾਰਨ ਪਰੇਸ਼ਾਨ ਨਾ ਕੀਤਾ ਜਾਵੇ।
ਇਹ ਸਵੇਰੇ ਪੰਜ ਵਜੇ ਦੇ ਲਗਭਗ ਪੁਲਿਸ ਆਈ ਆ, ਗੇਟ ਬਹੁਤ ਭੰਨਿਆ ਉਹਨਾਂ ਨੇ। ਮੈਂ ਉੱਪਰ ਸੀ, ਮੈਂ ਇਸ਼ਨਾਨ ਕਰਨ ਲੱਗਾ ਸੀ ਉਸ ਟਾਈਮ 'ਤੇ, ਫਿਰ ਮੈਂ ਆਣ ਕੇ ਥੱਲੇ ਗੇਟ ਖੋਲ੍ਹਿਆ। ਉਹਦੇ ਕਛਹਿਰੇ ਬਣਿਆ ਦੇ ਵਿੱਚ ਮੈਂ ਨੀਚੇ ਆ ਗਿਆ। ਗੇਟ ਖੋਲ੍ਹਿਆ, ਆਣ ਕੇ ਮੈਨੂੰ ਕਹਿੰਦੇ ਰਣਜੀਤ ਸਿੰਘ। ਮੈਂ ਕਿਹਾ ਉੱਥੇ ਹੈ ਨਹੀਂ, ਉਹ ਕੱਲ੍ਹ ਦਾ ਗਿਆ ਕਿਤੇ। ਅਤੇ ਤੁਸੀਂ ਕੌਣ? ਮੈਂ ਕਿਹਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ। ਕਿੰਨੇ ਭਰਾ ਉਹ? ਸਾਰਾ ਪੁੱਛਿਆ ਉਹਨਾਂ ਨੇ, ਲਿਖਿਆ ਸਾਰਾ, ਲਿਖ ਕੇ ਮੇਰੇ ਸਾਈਨ ਵੀ ਕਰਾਏ ਨੇ। ਮੈਂ ਕਿਹਾ ਉਹ ਕੱਲ੍ਹ ਦੇ ਫਗਵਾੜੇ ਗਿਆ ਅਤੇ ਆਇਆ ਨਹੀਂ ਅਜੇ ਤੱਕ, ਉਹਦਾ ਫੋਨ ਸਵਿਚ ਆ ਰਿਹਾ ਅਤੇ ਤੁਸੀਂ ਉਹਨੂੰ ਫੋਨ ਲਾਓ। ਮੈਂ ਕਿਹਾ ਜੇ ਫੋਨ ਸਵਿਚ ਆ ਰਿਹਾ ਤਾਂ ਮੈਂ ਉਹਨੂੰ ਫੋਨ ਕੀ ਲਗਾਵਾਂਗਾ, ਮੇਰਾ ਫੋਨ ਕਿੱਦਾਂ ਚੁੱਕੇਗਾ ਉਹ? ਫਿਰ ਨਹੀਂ, ਇਹ ਤੁਸੀਂ ਉੱਪਰ ਨੇ। ਮੈਂ ਕਿਹਾ ਉੱਪਰ ਜਾ ਕੇ ਤਲਾਸ਼ੀ ਲੈ ਲਓ ਤੁਸੀਂ, ਗੇਟ ਤਾਂ ਮੈਂ ਖੋਲ੍ਹ ਦਿੱਤਾ, ਤੁਸੀਂ ਉੱਪਰ ਜਾ ਕੇ ਤਲਾਸ਼ੀ ਲੈ ਲਓ। ਉੱਪਰ ਨਹੀਂ ਗਏ। ਫਿਰ ਮੈਂ ਉੱਪਰ ਚਲਾ ਗਿਆ, ਕਹਿੰਦੇ ਚਲੋ ਠੀਕ ਆ। ਮੈਂ ਉੱਪਰ ਚਲਾ ਗਿਆ ਅਤੇ ਗੇਟ ਆਹ ਵਾਲਾ ਖੋਲ੍ਹ ਕੇ ਆਪੇ ਹੀ ਅੰਦਰ ਆ ਗਏ ਨੇ। ਗੇਟ ਖੁੱਲ੍ਹਾ ਸੀ, ਛੋਟਾ ਗੇਟ। ਫਿਰ ਪੰਜ ਵਜੇ ਧਾਰਾਂ ਕੱਢਣ ਜਾਈਦਾ, ਫਿਰ ਇੱਥੋਂ ਡੋਲੂ ਲੈ ਕੇ ਜਾਈਦਾ। ਇਹ ਬਜ਼ੁਰਗ ਮਾਤਾ ਜੀ ਸਾਡੇ ਪਚਾਨਵੇਂ ਸਾਲ ਦੇ ਅੰਦਰ ਬੈੱਡ 'ਤੇ ਲੰਮੇ ਪਏ ਸੀ। ਇਹਨਾਂ ਨੂੰ ਜਾ ਕੇ ਉਹਨਾਂ ਨੇ ਚ ਹਿਲਾਇਆ ਚੰਗੀ ਤਰ੍ਹਾਂ, ਹਨੇਰੇ ਦੇ ਵਿੱਚ ਲਾਈਟ ਨਹੀਂ ਗਈ, ਹਨੇਰੇ 'ਚ ਹਿਲਾਇਆ। ਹੁਣ ਚਿਰ ਮੈਂ ਉਹ ਤੋਂ ਦੇਖਿਆ, ਮੈਂ ਕਿਹਾ ਥੱਲੇ ਅੰਦਰ ਆ ਗਏ ਨੇ ਪੁਲਿਸ ਵਾਲੇ। ਮੈਂ ਅੰਦਰ ਆਣ ਕੇ ਦੇਖਿਆ, ਆਹ ਲਾਈਟ ਜਗਾਈ ਸੀ ਬਾਹਰ ਵਾਲੀ ਉਹਨਾਂ ਨੇ। ਅੰਦਰ ਜਾ ਕੇ ਮੈਂ ਦੇਖਿਆ ਤੇ ਬੀਜੀ ਉੱਠ ਕੇ ਬੈਠੇ ਸੀ। ਉਹ ਵੇਖ ਕੇ ਉਹਨਾਂ ਨੂੰ ਕਹਿੰਦੇ ਨੇ ਮਾਤਾ ਜੀ ਨੇ। ਜਦੋਂ ਲਾਈਟ ਜਗਾਈ, ਕਹਿੰਦੇ ਮਾਤਾ ਜੀ ਨੇ। ਮੈਂ ਕਿਹਾ ਮਾਤਾ ਜੀ ਨੇ। ਇਹ ਮਾਤਾ ਜੀ ਸੌਂ ਜਾਓ, ਸੌਂ ਜਾਓ। ਮੈਂ ਕਿਹਾ ਮਾਤਾ ਜੀ ਨੇ ਸੌਣਾ ਨਹੀਂ, ਮਾਤਾ ਜੀ ਨੇ ਬਾਥਰੂਮ ਜਾਣਾ, ਮੈਨੂੰ ਫੜ ਕੇ ਖੜਨਾ ਪਏਗਾ। ਉਹ ਮੁਲਾਜ਼ਮ ਕਹਿੰਦਾ ਵੀ ਮੇਰੇ ਵੀ ਇੱਦਾਂ ਦੇ ਬਜ਼ੁਰਗ ਮਾਤਾ ਨੇ, ਸਾਨੂੰ ਵੀ ਉਹਨੂੰ ਫੜ ਕੇ ਖੜਨਾ ਪੈਂਦਾ। ਦੇਖੋ, ਬਜ਼ੁਰਗ ਮਾਤਾ ਜੀ ਨੂੰ ਆਣ ਕੇ ਇਹਨਾਂ ਨੇ ਪਰੇਸ਼ਾਨ ਕੀਤਾ ਵਾ। ਜਦੋਂ ਮੈਂ ਉਹਨਾਂ ਨੂੰ ਜਵਾਬ ਦੇ ਦਿੱਤਾ ਵੀ ਇੱਥੇ ਹੈ ਨਹੀਂ ਘਰ, ਤੁਸੀਂ ਉਹਨਾਂ ਨੂੰ ਜੇ ਮਿਲਦੇ ਨੇ ਤਾਂ ਲੈ ਲਓ ਉੱਪਰ ਆਣ ਕੇ, ਤੇ ਉੱਪਰ ਜਾਂਦੇ ਪਿਆ ਇੱਧਰ ਆਣ ਕੇ ਮਾਤਾ ਜੀ ਨੂੰ ਪਰੇਸ਼ਾਨ ਕੀਤਾ ਉਹਨਾਂ ਨੇ। ਤੇ ਸਾਨੂੰ ਨਜਾਇਜ਼ ਨਜ਼ਰਬੰਦ ਕਰ ਰਹੇ ਨੇ ਘਰ ਦੇ ਵਿੱਚ। ਕੀ ਅਸੀਂ ਇਹਨਾਂ ਦਾ ਵਿਗਾੜਿਆ?
ਮੈਂ ਕਿਹਾ ਇਹ ਵੋਟਾਂ ਪਾ ਕੇ ਅਸੀਂ ਸਰਕਾਰ ਬਣਾਈ ਹੈ, ਕਿਉਂਕਿ ਅਸੀਂ ਵੋਟਾਂ ਪਾਈਆਂ, ਇਹ ਸਾਨੂੰ ਤੰਗ ਕਰੇ, ਸਾਨੂੰ ਪਰੇਸ਼ਾਨ ਕਰੇ, ਸਾਡੇ ਬੱਚੇ ਬਾਹਰ ਵੀ ਨਹੀਂ ਨਿਕਲ ਸਕਦੇ। ਸਵੇਰ ਤੋਂ ਪਾਇਆ ਹੋਈ ਦਹਿਸ਼ਤ।
ਆਪਣੀਆਂ ਮੰਗਾਂ ਮੰਗਦੇ ਮੰਗਦੇ ਆ ਅਸੀਂ ਕਿਹੜਾ ਉਹਨਾਂ ਦੇ ਹੱਕ ਮੰਗਦੇ।
ਆਪਣੀਆਂ ਮੰਗਾਂ ਪਿੱਛੇ ਤੁਰੇ ਫਿਰਦੇ ਕਿਸਾਨ। ਕਿਸਾਨ ਵੀਰਾਂ ਨੂੰ ਇਹਨਾਂ ਨੇ ਬਹੁਤ ਤੰਗ ਕਰਿਆ, ਬਹੁਤ ਪਰੇਸ਼ਾਨ ਕਰਿਆ। ਕਿਤੇ ਲਾਠੀ ਚਾਰਜ ਹੋ ਰਿਹਾ, ਕਿਤੇ ਧੱਕਾ ਮੁੱਕੀ ਕਰ ਰਹੇ ਹੈ। ਇਹ ਹਾਂ, ਸਾਨੂੰ ਘਰ 'ਚ ਨਜ਼ਰਬੰਦ ਕਰਿਆ।
ਕੀ ਕਹਿਣਾ ਚਾਹੁੰਦੇ ਪੂਰੇ ਹਾਲਾਤਾਂ ਨੂੰ ਲੈ ਕੇ, ਕੀ ਕਹਿੰਦੇ ਕਹਿਣਾ?
ਪੂਰੇ ਹਾਲਾਤਾਂ ਨੂੰ ਲੈ ਕੇ ਤਾਂ ਹਾਲਾਤ ਠੀਕ ਹੋਣੇ ਚਾਹੀਦੇ ਆ। ਅਸੀਂ ਅਸੀਂ ਲੋਕਤੰਤਰ ਹੈ ਕਹਿੰਦੇ, ਇਹ ਲੋਕਤੰਤਰ 'ਚ ਕੀ ਕਰਨਾ ਚਾਹੀਦਾ? ਉਹ ਜੀਵਨ ਜਿਊਣ ਵਾਸਤੇ ਆਜ਼ਾਦੀ ਚਾਹੀਦੀ ਬੰਦਿਆਂ ਨੂੰ। ਆਪਣੀ ਮੰਗਾਂ ਵਾਸਤੇ ਕੋਈ ਇਕੱਠ ਨਹੀਂ ਕਰ ਸਕਦਾ, ਕੋਈ ਆਪਣੀਆਂ ਮੰਗਾਂ ਵਾਸਤੇ ਕਿਤੇ ਖਲੋ ਨਹੀਂ ਸਕਦਾ, ਚਾਰ ਬੰਦਿਆਂ ਨੂੰ ਖੜ੍ਹਨ ਨਹੀਂ ਦਿੰਦੇ ਕਿਤੇ ਵੀ। ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜੇ ਆਪਣੀਆਂ ਨੀਤੀਆਂ ਸੁਧਾਰ ਲਏ ਤਾਂ ਸਹੀ ਹੈ, ਨਹੀਂ ਤਾਂ ਫਿਰ ਲੋਕੀ ਫਿਰ ਕਰਨਗੇ ਉਹਨਾਂ ਨਾਲ ਜੋ ਹੋਊਗਾ ਉਹਨਾਂ ਦਾ।